ਸਿਰਫ ਗੁਰਲੇਜ ਅਖਤਰ ਨਾਲ ਪਿਆਰ ਕਿ ਹੋਰਾਂ ਦੇ ਨਾਲ ਵੀ, ਕੁੜੀਆਂ ਦੇ ਨਾਲ ਪਿਆਰ ਤੁਹਾਡਾ ਬਹੁਤ ਜ਼ਿਆਦਾ?
ਨਹੀਂ, ਮੇਰਾ ਬੜੀਆਂ ਕੁੜੀਆਂ ਨਾਲ ਪਿਆਰ, ਕਿਉਂ ਨਹੀਂ? ਗਗਨ ਅਨਮੋਲ ਨਾਲ ਵੀ ਪਿਆਰ ਆ ਮੇਰਾ, ਮੰਤਰੀ ਬਣੀ ਆ ਜਿਹੜੀ ਕੁੜੀ ਆਪਣੀ, ਉਹ ਪਿਆਰ ਆ ਉਹਦੇ ਨਾਲ ਮੇਰਾ ਹਜੇ ਉਵੇਂ ਪਿਆਰ ਤਾਂ ਉਵੇਂ ਬਰਕਰਾਰ ਆ।
ਹਾਂਜੀ ਹਾਂਜੀ।
ਮੈਂ ਇੱਥੋਂ ਮੇਰੇ ਨਾਲ ਹੀ ਰਹੀ ਆ ਉਹ ਗਗਨ ਅਨਮੋਲ, ਤੇ ਇੱਥੋਂ ਘਰੇ ਮੇਰੇ ਨਾਲ ਆਉਂਦੀ ਰਹੀ ਆ, ਤਰਜ਼ਾਂ ਗਾਉਂਦੀ ਰਹੀ ਆ, ਮੈਂ ਵੀ ਉਹਨੂੰ ਲੋਕ ਗੀਤ ਸਿਖਾਉਂਦੀ ਰਹੀ ਆ, ਛੱਡ ਕੇ ਆਉਂਦੇ ਰਹੇ ਹਾਂ ਅਸੀਂ, ਉਹਨੂੰ ਲੈ ਕੇ ਆਉਂਦੇ ਰਹੇ ਹਾਂ, ਹੈ ਨਾ।
ਅੱਛਾ ਜੀ।
ਹਜੇ ਤੱਕ ਸਾਡਾ ਡਰਾਈਵਰ ਹੈਗਾ ਉਹ।
ਹੂੰ
ਅਤੇ ਅੱਛੀ ਸੋਚ ਆ, ਉਹਨੇ ਸਾਫ਼ ਸੁਥਰਾ ਹੀ ਗਾਇਆ, ਕੋਈ ਬਹੁਤਾ ਮਾੜਾ ਨਹੀਂ ਗਾਇਆ, ਵਧੀਆ ਗਾਇਆ। ਔਰ ਉਸ ਕੁੜੀ ਦੇ ਵਿੱਚ ਮੈਨੂੰ ਲੱਗਦਾ ਸੀ ਵੀ ਟੈਲੈਂਟ ਹੈਗਾ, ਕਿਉਂਕਿ ਉਹਦੇ 'ਚ ਸ਼ਾਰਪ ਹੈਗੀ ਹੈ ਦਿਮਾਗ ਦੀ, ਐਂਡ ਮਿਹਨਤੀ ਬਹੁਤ ਹੈ, ਕ੍ਰੀਏਟਿਵ ਹੈ।
ਹੂੰ ਹੂੰ।
ਵੇਖੋ, ਗੀਤ ਲਿਖਦੀ ਵੀ ਆਪ ਸੀ ਉਹ, ਗਾਉਂਦੀ ਵੀ ਆਪ ਸੀ। ਕਿਵੇਂ ਵੀ ਹੋਇਆ, ਇਹ ਤਾਂ ਮੰਨਣ ਵਾਲੀ ਗੱਲ ਹੋਊਗੀ ਨਾ ਵੀ 2-3 ਸਾਲਾਂ 'ਚ ਚੜ੍ਹਾਈ ਤਾਂ ਕੀਤੀ ਨਾ ਉਹਨੇ।
ਹਾਂ, ਮੰਤਰੀ ਬਣ ਗਈ, ਵੱਡੀ ਗੱਲ ਆ।
ਉਹਦਾ ਦਿਮਾਗ ਸੀ ਤਾਂ ਹੀ ਬਣੀ ਨਾ, ਦਿਮਾਗ ਤੋਂ ਬਿਨਾਂ ਤਾਂ ਕੋਈ ਬਣ ਨਹੀਂ ਸਕਦਾ।
ਹੂੰ
ਲੋਕ ਹੁਣ ਜੋ ਉਹਦੇ ਬਾਰੇ ਮਰਜ਼ੀ ਕਹੀ ਜਾਣ, MSP ਕਹਿੰਦੇ ਆ ਵਿਚਾਰੀ ਬਾਰੇ ਕਦੇ ਕੁਛ, ਜੋ ਵੀ ਹੈ, ਉਹਨੇ 4 ਸਾਲਾਂ ਦੇ ਵਿੱਚ ਗਾਇਕਾ ਬਣ ਕੇ ਪ੍ਰਮੋਟ ਕਰਕੇ ਆਪਣੇ ਆਪ ਨੂੰ, ਹਰ ਇੱਕ ਨੂੰ ਪ੍ਰਮੋਟ ਕਰਕੇ ਉਹਨੇ ਫਿਰ ਆਪ 'ਚ ਦਾਖਲਾ ਕੀਤਾ, ਆਪ 'ਚ ਕਰਕੇ ਫਿਰ ਮੰਤਰੀ ਵੀ ਬਣ ਗਈ।
ਹੂੰ ਹੂੰ ਹੂੰ
ਹੁਣ ਜੋ ਮਰਜ਼ੀ ਹੋਈ ਜਾਵੇ, ਇੱਕ ਵਾਰੀ ਦਿਖਾਤਾ ਨਾ ਵੀ ਕੁੜੀ ਵੀ ਕੁਛ, ਔਰਤ ਵੀ ਕੁਛ ਕਰ ਸਕਦੀ।
ਹੂੰ ਹੂੰ
ਹੁਣ ਲੋਕ ਤਾਂ ਗੱਲਾਂ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਕਰ ਮੇਰੀਆਂ ਨਹੀਂ ਕਰੀ ਜਾਂਦੇ, ਬੋਲੀ ਜਾਣ ਲੋਕ, ਜਿਹੜਾ ਬਣ ਗਿਆ ਬਣ ਗਿਆ, ਬਸ ਠੀਕ ਹੈ।
ਹੂੰ। ਹਾਂ, ਉਹ ਤਾਂ ਕਹਿੰਦੇ ਕਦੇ ਬੀਬੀ ਅਕਾਲੀਆਂ ਦੀ ਹੋ ਜਾਂਦੀ, ਅੱਜ ਕੱਲ੍ਹ ਬੀਜੇਪੀ ਵਾਲਿਆਂ ਨੂੰ ਬਹੁਤ ਪਿਆਰ ਕਰਦੇ ਹੈਗੇ ਨੇ।
ਕੌਣ, ਗਗਨ ਅਨਮੋਲ?
ਨਹੀਂ, ਤੁਸੀਂ।
ਨਹੀਂ, ਮੈਂ ਓ ਮਾਈ ਗੋਡ, ਤੁਸੀਂ ਮੈਨੂੰ ਦੱਸੋ ਵੀ ਮੈਂ ਕਦੇ ਕਿਸੇ ਪਾਰਟੀ ਨਾਲ ਰਲੀ ਆ?